ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਰਦਾਰ ਸੁਖਦੇਵ ਸਿੰਘ ਜੀ ਚਿੰਤਾ ਸਾਹਿਬ ਅਕਾਲ ਤਖਤ ਸਾਹਿਬ ਨੂੰ ਲਜਾਈ ਸਜ਼ਾ ਨੂੰ ਪੂਰਾ ਕਰਨ ਵਾਸਤੇ ਤਖਤ ਦੀ ਕੇਸਗੜ੍ਹ ਸਾਹਿਬ ਪੇਸ਼ ਹੋਈ ਸੀ ਤੇ ਉੱਥੇ ਉਹਨਾਂ ਦੀ ਮੀਡੀਆ ਦੇ ਨਾਲ ਜੋ वार्तालाਪ ਹੋਈ ਉਹਦੇ ਵਿੱਚ ਇੱਕ ਬਿਆਨ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੇ ਬੜਾ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ ਜਿਦੇ ਵਿੱਚ ਇਹ ਪੇਸ਼ ਕੀਤਾ ਜਾ ਰਿਹਾ ਹੈ ਵੀ ਸਰਦਾਰ ਸੁਖਦੇਵ ਸਿੰਘ ਢੀਂਟਾ ਨੇ ਕਿਹਾ ਵੀ ਸਾਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮਨਜ਼ੂਰ ਹੈ ਇਹ ਬਿਲਕੁਲ ਸਰਾਸਰ ਗਲਤ ਹੈ ਅਤੇ ਸਪਸ਼ਟ ਰੂਪ ਵਿੱਚ ਢੀਂਟਾ ਸਾਹਿਬ ਨੇ ਕਿਹਾਗਾ ਕਿ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ ਉਹਨਾਂ ਮੁਤਾਬਕ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਪ੍ਰਵਾਨ ਹੋਣ ਤੋਂ ਬਾਅਦ ਜੋ ਨਵੀਂ ਕਮੇਟੀ ਹੈ ਉਹ ਭਰਤੀ ਦਿੱਤੇ ਆਦੇਸ਼ਾਂ ਮੁਤਾਬਕ ਕਰੇ ਅਤੇ ਸਾਰੀਆਂ ਪੰਥਕ ਧਿਰਾਂ ਨੂੰ ਇਕੱਠਾ ਕਰੇ ਤੇ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਲੋਕ ਅਕਾਲੀ ਦਲ ਦੇ ਵਰਕਰ ਜੋ ਭਰਤੀ ਕਰਨਗੇ ਉਹਨਾਂ ਵਿੱਚ ਡੈਲੀਗੇਟ ਚੁਣੇ ਜਾਣਗੇ ਜੋ ਵੀ ਉਹਨਾਂ ਦਾ ਸਹਿਮਤੀ ਨਾਲ ਪ੍ਰਧਾਨ ਬਣੇਗਾ ਉਹ ਪ੍ਰਵਾਨਤ ਹੋਏਗਾ ਸੋ ਇਹਦੇ ਵਿੱਚ ਕੋਈ ਦੂਰਾਈ ਨਹੀਂ ਕਿ ਇਹ ਜਿਹੜਾ ਬਿਆਨ ਹੈ ਇਹ ਬਾਦਲ ਅਕਾਲੀ ਦਲ ਵੱਲੋਂ ਉਹਨਾਂ ਦਾ ਜਿਹੜਾ ਚਲਾਇਆ ਜਾ ਰਿਹਾ ਮੀਡੀਆ ਹੈ ਖਾਸ ਤੌਰ ਤੇ ਉਹਨਾਂ ਵੱਲੋਂ ਇਹ ਤੋਰ ਮਰੂੜ ਕੇ ਜਿਹੜਾ ਬਿਆਨ ਪੇਸ਼ ਕੀਤਾ ਗਿਆ ਤੇ ਸੱਚੀ ਸਚਾਈ ਜਿਹਦੇ ਵਿੱਚ ਇੱਕੋ ਹੀ ਹੈ ਕਿ ਸਿਰਫ ਜੋ ਕਾਲ ਤੱਕ ਸਾਹਮਦੇ ਆਦੇਸ਼ ਨੇ ਉਹਨਾਂ ਮੁਤਾਬਕ ਹੀ ਉਸੇ ਨਾਇਨਾ ਤੇ 300 ਸਾਹਮ ਦਾ ਬਿਆਨ ਆਇਆ ਤੇ ਉਹਦਾ ਕੁਝ ਪਹਿਲੂ ਜਿਹੜਾ ਹੈ ਉਹ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਜਾਣਬੁੱਝ ਕੇ ਉਹਨੂੰ ਉਛਾਲਿਆ ਜਾ ਰਿਹਾ ਹੈ ਤੇ ਮੈਂ ਇਹ ਸਪਸ਼ਟ ਕਰਦਾ ਕਿ ਇਹ ਸਾਡਾ ਬੜਾ ਕਲੀਅਰ ਹੈ ਕਿੰਸਾ ਸਾਹਿਬ ਦੇ ਬਿਆਨ ਦੇ ਵਿੱਚੋਂ ਕਿ ਸਾਰਾ ਕੁਝ ਨਵੇਂ ਸਿਰਿਓਂ ਜਿਹੜੀ ਹੈ ਚੋਣ ਹੋਵੇ ਤੇ ਨਾਲੇ ਾਕਾਬਤਖ ਸਾਹਿਬ ਨੇ ਤਾਂ ਆਪਦੇ ਜੋ ਫੈਸਲਾ ਆਇਆ ਉਹਦੇ ਵਿੱਚ ਤਾਂ ਬੜਾ ਸਪਸ਼ਟ ਹੈ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ اخਲਾਕੀ ਤੌਰ ਤੇ ਜਿਹੜਾ ਅਕਾਲੀ ਦੰਦ ਦੀ ਖਵਾਈ ਕਰਨ ਦੇ ਵਿੱਚ ਉਹ ਸਮਰਥ ਰਹੀ ਹੈ ਤੇ ਉਹਨਾਂ ਨੂੰ ਤੇ ਕੁਬੇ ਚੁਮੀ ਜਿਹੜਾ ਅਗਵਾਈ ਕਰਨ ਦਾ ਕੋਈ ਹੱਕ ਨਹੀਂ ਹੈ ਬੜਾ ਉਹਨਾਂ ਨੇ ਜਦ ਸ਼ੁਰੂ ਕੀਤਾ ਬਿਆਨ ਦੇ ਵਿੱਚ ਇਹ ਬੜਾ ਸਪਸ਼ਟ ਹੈ ਸੋ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਿਹੜਾ ਬਿਆਨ ਨੂੰ ਦੇਖਣਾ ਚਾਹੀਦਾ ਤੇ ਜਦ ਕੋਈ ਸਪਸ਼ਟ ਰੂਪ ਵਿੱਚ ਉਹਨੇ ਕਿਹਾ ਵੀ ਜੇ ਸੁਖਵੀਰ ਸਿੰਘ ਬਾਦਲ ਨੂੰ ਦੁਬਾਰੇ ਚੁਣਿਆ ਜਾਂਦਾ ਤਾਂ ਸੁਭਾਵਿਕ ਹੈ ਵੀ ਉਹਨੇ ਕਿਹਾ ਸੀ ਵੀ ਜੋ ਵੀ ਚੁਣਿਆ ਜਾਂਦਾ ਅਸੀਂ ਪ੍ਰਮਾਨ ਕਰਾਂਗੇ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੀਡੀਆ ਨੂੰ ਖਾਸ ਤੌਰ ਤੇ ਵੀ ਬਿਆਨਾਂ ਨੂੰ ਉਹਨਾਂ ਦੇ ਮੂਲ ਰੂਪ ਵਿੱਚ ਜਿਸ ਬੇਸ ਦੇ ਉੱਤੇ ਬਿਆਨ ਦਿੱਤਾ ਗਿਆ ਹੈ ਜੋ ਇਸ ਬਿਆਨ ਦਾ ਅਸਲੀ ਸਹੀ ਮਾਇਨੇ ਜਿਸ ਭਾਵਨਾ ਦੇ ਨਾਲ ਦਿੱਤਾ ਗਿਆ ਉਸ ਨੂੰ ਪ੍ਰਗਟ ਕੀਤਾ ਜਾਵੇ ਨਾ ਕਿ ਇਹਨੂੰ ਤੋੜ ਮੋੜ ਕੇ ਪੇਸ਼ ਕੀਤਾ ਜਾਵੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ